ਦੋਸਤੋ, ਆਪਾਂ ਤਾਂ ਕੰਚ ਦੀਆਂ ਬੋਤਲਾਂ ਨੂੰ ਐਂ ਸਿੱਟ ਸੁੱਟ ਦਿੰਦੇ ਆ ਜਾਂ ਫਿਰ ਕਿਸੇ ਨੂੰ ਕਬਾੜ 'ਚ ਵੇਚ ਦਿੰਦੇ ਆ। ਆਹ ਚੀਨ ਵਾਲੇ ਦੇਖੋ ਤੁਸੀਂ, ਕੰਚ ਦੀਆਂ ਬੋਤਲਾਂ ਦੇ ਕਿਵੇਂ ਮਕਾਨ ਬਣਾਈ ਜਾਂਦੇ ਨੇ। ਭਾਈ, ਬਾਹਲੇ ਜੁਗਾੜੀ ਬੰਦੇ ਨੇ। ਤੁਸੀਂ ਐਂ ਦੇਖ ਲਓ ਵੀ ਕੰਚ ਦੀਆਂ ਬੋਤਲਾਂ ਨੂੰ ਇੱਟਾਂ ਦੀ ਥਾਂ ਤੇ ਵਰਤ ਵਰਤ ਕੇ ਬਿਲਡਿੰਗਾਂ ਖੜ੍ਹੀਆਂ ਕਰੀ ਜਾਂਦੇ ਨੇ। ਹੈ ਨਾ ਕਮਾਲ ਦੇ? ਆਹ ਦੇਖ ਲਓ, ਉਹ ਜਿਹੜੀਆਂ ਦਾਰੂ ਵਾਲੀਆਂ ਬੋਤਲਾਂ ਨਹੀਂ ਹੁੰਦੀਆਂ ਮਹਿੰਗੀਆਂ ਜਿਹੀਆਂ, 25-2500 ਵਾਲੀ ਦਾਰੂ, 3-3 ਹਜ਼ਾਰ ਵਾਲੀ, ਉਹਦਾ ਉੱਪਰਲਾ ਗਲਾ ਜਿਹਾ ਵੱਢ ਕੇ ਇਹਨੂੰ ਕੱਪ ਬਣਾਈ ਜਾਂਦੇ ਨੇ ਚਾਹ ਚੂਹ ਪੀਣ ਵਾਸਤੇ ਕੰਚ ਦਾ। ਬਾਹਲੇ ਜੁਗਾੜੀ ਲੋਕ ਨੇ, ਦੇਖ ਲਓ ਤੁਸੀਂ ਧਿਆਨ ਨਾਲ ਵੀਡੀਓ। ਆਹ ਦੇਖ ਲਓ, ਇਹਨਾਂ ਨੇ ਹੁਣ ਸਪਰੇਅ ਕਰਨ ਵਾਸਤੇ ਵੀ ਹੈਲੀਕਾਪਟਰ ਬਣਾਤਾ। ਆਹ ਵੱਡੇ ਸਾਰੇ ਹੈਲੀਕਾਪਟਰ 'ਚ ਰੇਹ ਵੀ ਪਾ ਦਿੰਦੇ ਨੇ, ਸਪਰੇਅ ਵੀ ਪਾ ਦਿੰਦੇ ਨੇ, ਜਿਹੜਾ ਕੁਛ ਮਰਜ਼ੀ ਛਿੜਕੀ ਜਾਓ ਖੇਤਾਂ ਦੇ ਉੱਤੇ। ਹੈ ਨਾ ਕਮਾਲ ਦੇ ਬੰਦੇ? ਬਾਹਲੇ ਘੈਂਟ ਨੇ ਬਾਈ ਚੀਨ ਵਾਲੇ, ਮੈਂ ਤਾਂ ਫੈਨ ਹੋ ਗਿਆ ਇਹਨਾਂ ਦੀਆਂ ਵੀਡੀਓ ਦੇਖ ਦੇਖ ਕੇ। ਆਹ ਦੇਖ ਲਓ ਤੁਸੀਂ, ਉਹ ਬਾਈ ਜੀ ਸਕੂਟਰੀ ਬਿਨਾਂ ਡਰਾਈਵਰ ਤੋਂ ਚਲਾਤੀ, ਸੈਲਫ ਡਰਾਈਵ ਵਾਲੀ ਸਕੂਟਰੀ ਚਲਾਤੀ। ਅੱਗੇ ਤਾਂ ਇਹਨਾਂ ਨੇ ਸੈਲਫ ਡਰਾਈਵ ਵਾਲੀ ਗੱਡੀ ਚਲਾਈ ਸੀ ਜਿਹੜੀ ਡਰਾਈਵਰਲੈਸ ਹੁੰਦੀ ਸੀ, ਆਹ ਹੁਣ ਸਕੂਟਰੀ ਚਲਾਤੀ। ਉੱਤੇ ਬੈਠਣ ਦੀ ਲੋੜ ਨਹੀਂ, ਬਸ ਤੁਸੀਂ ਸਕੂਟਰੀ ਤੇ ਸਮਾਨ ਰੱਖੋ, ਜਿੱਥੇ ਭੇਜਣਾ ਭੇਜ ਦਿਓ। ਬਾਕੀ ਜੇ ਕਿਸੇ ਨੂੰ ਨਹੀਂ ਚਲਾਉਣੀ ਆਉਂਦੀ, ਉਹਨੂੰ ਬਿਠਾ ਦਿਓ ਉੱਤੇ, ਸਿਖਾਉਣ ਦੀ ਲੋੜ ਨਹੀਂ, ਆਪੇ ਚੱਲੀ ਜਾਊਗੀ। ਬਾਈ, ਬਾਹਲੇ ਕਾਢੀ ਨੇ ਚੀਨ ਵਾਲੇ। ਬਾਕੀ ਆਹ ਦੇਖ ਲਓ, ਆਪਾਂ ਤਾਂ ਚੌਂਤਰਿਆਂ ਤੇ ਲਾ ਲਾ ਕੇ ਪੱਥਰ, ਜਿਹੜੇ ਆਪਣੇ ਦੁਕਾਨਾਂ ਦੇ ਬਾਹਰ ਨਹੀਂ ਹੁੰਦੇ ਚਬੂਤਰੇ, ਚੌਂਤਰੇ ਕਹਿੰਦੇ ਆ ਜਿਹਨੂੰ, ਆਪਾਂ ਤਾਂ ਲਾ ਲਾ ਕੇ ਪੱਥਰ ਉਹਨੂੰ ਬੰਦ ਕਰ ਦਿੰਦੇ ਆ, ਨਾਲੀ ਵੀ ਬੰਦ ਕਰ ਦਿੰਦੇ ਆ। ਆਹ ਦੇਖ ਲਓ ਤੁਸੀਂ, ਚੌਂਤਰੇ ਨੂੰ ਐਂ ਬਣਾ ਰੱਖੀ ਆ ਪਾਰਕਿੰਗ ਸਲਾਟ, ਪਾਰਕਿੰਗ ਏਰੀਆ ਬਣਾ ਰੱਖਿਆ ਚੌਂਤਰੇ ਦੇ ਥੱਲੇ। ਬਾਹਲੇ ਦਿਮਾਗੀ ਬੰਦੇ ਨੇ ਬਈ, ਮੰਨਣਾ ਪਊਗਾ।